ਸਾਨੂੰ ਇੱਕ ਅਪ੍ਰੈਲ ਨੂੰ ਪੂਰੀ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸਾਨੂੰ ਨਿਯੁਕਤੀ ਪੱਤਰ ਮਿਲੇ ਸੀ, ਪਰ ਅੱਜ ਫਿਰ ਡੀਪੀਆਈ ਮੋਹਾਲੀ ਸਾਹਮਣੇ ਮੈਂ ਖੜਾ, ਇੱਕ ਉਨਾਹਠ ਚੁਰਾਨਵੇਂ ਇਹ ਰਿਕੁਆਇਰਮੈਂਟ ਦਾ ਇੱਕ ਬੇਰੋਜ਼ਗਾਰ ਅਧਿਆਪਕ ਹਾਂ ਜੀ, ਅੱਜ ਵੀ ਮੈਨੂੰ ਰੋਜ਼ਗਾਰ ਨਹੀਂ ਮਿਲਿਆ। ਮੈਂ ਇਹ ਨਿਯੁਕਤੀ ਪੱਤਰ ਜਿਹੜਾ ਮਿਲਿਆ ਜੀ ਇੱਕ ਅਪ੍ਰੈਲ ਨੂੰ, ਇਹ ਝੂਠਾ ਸੀ। ਜਦੋਂ ਇਹ ਨਿਯੁਕਤੀ ਪੱਤਰ ਲਾਗੂ ਹੋਏ ਸੀ, ਇੱਕ ਅਪ੍ਰੈਲ ਦਾ ਦਿਨ ਸੀ, ਸਟੇਜ ਉੱਤੇ ਬੋਲਿਆ ਵੀ ਗਿਆ ਸੀ ਕਿ ਇਹ ਅੱਜ ਝੂਠਿਆਂ ਦਾ ਦਿਨ ਮਨਾਇਆ ਜਾਂਦਾ ਹੈ, ਉਹ ਸੱਚੀ ਮਨਾਇਆ ਜਾਂਦਾ ਹੈ ਜੀ। ਮੈਂ ਪੰਜਾਬ 'ਚ ਰਹਿੰਦੇ, ਪੰਜਾਬ ਨਹੀਂ ਪੂਰੇ ਭਾਰਤ ਵਿੱਚ ਰਹਿੰਦੇ ਹਰੇਕ ਉਸ ਬੰਦੇ ਤੱਕ ਆਪਦੀ ਗੱਲ ਪਹੁੰਚਾਉਣਾ ਚਾਹੁੰਦਾ। ਸਾਡੇ ਦਿਲਾਂ 'ਚ ਬਹੁਤ ਦਰਦ ਹੈ ਜੀ, ਸਾਨੂੰ ਨਿਯੁਕਤੀ ਨਹੀਂ ਮਿਲੀ, ਇਹ ਸਿਰਫ ਇੱਕ ਕਾਗਜ਼ ਦਾ ਟੋਟਾ ਮਿਲਿਆ ਜੀ। ਅੱਧੇ ਬੱਚੇ ਸਾਡੇ ਜੁਆਇਨ ਕਰ ਗਏ ਤੇ ਸਾਨੂੰ ਇਹ ਸੁਣਨ ਨੂੰ ਮਿਲਦਾ ਜਿਹੜੇ ਕਰ ਗਏ ਕਰ ਗਏ, ਇਸ ਭਰਤੀ ਤੇ ਰੋਕ ਲਗਾ ਦਿੱਤੀ ਜਾਵੇ। ਤੇ ਮੈਂ ਇਹ ਗੱਲ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਹਿਣਾ, ਇਹ ਰੋਕ ਵੀ ਸਰ ਕੋਈ ਅਫੀਸ਼ੀਅਲ ਨਹੀਂ ਲਾਈ, ਸਿਰਫ ਇੱਕ ਫੋਨ ਤੇ ਕਾਲ ਆਈ ਸੀ ਤੇ ਕਈ ਥਾਵਾਂ ਤੇ ਕਾਲ ਵੀ ਨਹੀਂ ਆਈ, ਇੱਕ ਮੈਸੇਜ ਆਇਆ, ਜਸਟ ਇੱਕ ਮੈਸੇਜ। ਮੈਂ ਸਰਕਾਰ ਦੇ ਡਿਪਾਰਟਮੈਂਟ ਤੋਂ, ਕਿਸੇ ਵੀ ਵਿਅਕਤੀ ਤੋਂ ਇਹ ਚੀਜ਼ ਸਿੰਪਲ ਇੱਕ ਸਵਾਲ ਕਰਨਾ ਚਾਹੁੰਦਾ ਕਿ ਕੱਲ ਨੂੰ ਐਦਾਂ ਦੇ ਕੀ ਫੈਸਲੇ ਤੁਸੀਂ ਪੰਜਾਬ ਦੀ ਤਰੱਕੀ ਲਈ ਲੈ ਸਕਦੇ ਹੋ ਜਿੱਥੇ ਕੇਵਲ ਇੱਕ ਕਾਲ ਮੈਟਰ ਕਰਦੀ ਹੈ? ਆਖਿਰ ਇਹੋ ਜਿਹੇ ਕੋਈ ਸਰ ਕਿਸੇ ਤਰ੍ਹਾਂ ਦਾ ਲੈਟਰ ਨਹੀਂ ਆਇਆ ਇਹ 'ਚ ਬਕਾਇਦਾ, ਐਦਾਂ ਕੋਈ ਵੀ ਪ੍ਰੈਕਟੀਕਲ ਸਾਡੇ ਕੋਲ ਕੋਈ ਲੈਟਰ ਨਹੀਂ ਹੈ।
ਕੋਈ ਅਧਿਕਾਰਿਕ ਤੌਰ ਤੇ ਲੈਟਰ ਵੀ ਜਾਰੀ ਨਹੀਂ ਹੋਇਆ ਇਹਦਾ ਤੁਹਾਨੂੰ ਕੋ
ਸੋਸ਼ਲ ਮੀਡੀਆ ਤੇ, ਈ ਪੰਜਾਬ ਤੇ, ਕਿਸੇ ਸਾਈਟ ਤੇ ਤੁਹਾਨੂੰ ਕੋਈ ਐਦਾਂ ਦਾ ਲੈਟਰ ਨਹੀਂ ਮਿਲੇਗਾ ਕਿ ਇਸ ਭਰਤੀ ਤੇ ਕੋਈ ਰੋਕ ਹੈ। ਸਿਰਫ ਜ਼ੁਬਾਨੀ ਕਲਾਮੀ ਸਰ, ਇੱਕ ਮੈਸੇਜ ਕਰਕੇ, ਇੱਕ ਸਿੰਪਲ ਕਾਲ ਕਰਕੇ ਇਹ ਰੋਕ ਲਗਾਈ ਗਈ ਹੈ। ਮੈਂ ਤਕੀਦ ਕਰਦਾ ਜੀ ਹੱਥ ਬੰਨ ਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਸਾਰਿਆਂ ਦਾ ਮਾਣ ਕਹਿਣ ਵਾਲੇ ਭਗਵੰਤ ਸਿੰਘ ਮਾਨ ਮੌਜੂਦਾ ਮੁੱਖ ਮੰਤਰੀ ਜੀ ਅੱਗੇ ਤਕੀਦ ਕਰਦਾ ਕਿ ਇਹੋ ਜੀ ਕਿਹੜੀ ਰੋਕ ਹੈ, ਸਾਨੂੰ ਕਾਰਨ ਤਾਂ ਦੱਸੋ, ਸਾਡਾ ਕਸੂਰ ਕੀ ਹੈ ਜੀ? ਸਰ ਚਾਰ ਤੋਂ ਪੰਜ ਪੇਪਰ ਦੇ ਕੇ ਅਸੀਂ ਇਹ ਭਰਤੀ ਕਲੀਅਰ ਕੀਤੀ ਹੈ, ਅਸੀਂ ਵੀ ਫੀਸਾਂ ਭਰੀਆਂ, ਸਾਨੂੰ ਸਕੂਲਾਂ 'ਚ ਆਖਿਰ ਕਿਉਂ ਨਹੀਂ ਭੇਜਿਆ ਜਾ ਰਿਹਾ? ਕਿਉਂ ਕਾਲਾਂ ਕਰਕੇ ਰੋਕ ਲਗਾਈ ਜਾ ਰਹੀ ਹੈ? ਸਾਡੀ ਇੱਕੋ ਹੀ ਮੰਗ ਹੈ।
ਉਹ ਉਹ
ਮੰਨ ਸਕਦੇ ਹਾਂ ਕਈ ਥਾਵਾਂ ਤੇ ਸ਼ਾਇਦ ਕਾਲ ਵੀ ਆਈ ਹੋਵੇ, ਪਰ ਕੋਈ ਵੀ ਅਫੀਸ਼ੀਅਲ ਨਹੀਂ ਹੈ ਸਰ, ਕਿਤੇ ਵੀ ਲਿਖਤੀ ਪ੍ਰਮਾਣ ਇਸ ਦਾ ਨਹੀਂ ਮਿਲੇਗਾ ਕਿ ਇਸ ਭਰਤੀ ਤੇ ਕੋਈ ਰੋਕ ਹੈ।
ਮੁੱਖ ਮੰਤਰੀ ਦਾ।
ਤੇਈ ਚੌਂਹਠ ਵੀ ਸਿਲੈਕਟਡ, ਉਨਾਹਠ ਚੁਰਾਨਵੇਂ ਵੀ ਸਿਲੈਕਟਡ ਸਾਥੀ ਆਗੇ, ਪਰ ਜਿਹੜੀ ਗੱਲ ਮਾਨ ਸਾਹਿਬ ਕਹਿ ਰਹੇ ਨੇਗੇ ਵੀ ਕੋਰਟਾਂ ਦੇ ਵਿੱਚ ਰੁਲਣਾ ਨਹੀਂ ਚਾਹੁੰਦੇ, ਇਹ ਭਰਤੀ ਜਿਹੜੀ ਉਨਾਹਠ ਚੁਰਾਨਵੇਂ ਪਿਛਲੇ ਤਿੰਨ ਸਾਲ ਤੋਂ ਕੋਰਟਾਂ ਦੇ ਵਿੱਚ ਹੀ ਰੁਲ ਰਹੀ ਸੀ।
ਅੱਛਾ, ਪਹਿਲਾਂ ਵੀ ਤੁਸੀਂ ਇੱਥੇ ਧਰਨਾ ਲਾਉਂਦੇ ਰਹੇ?
ਜਿਹੜੀ ਹਾਂਜੀ, ਜਿਹੜਾ ਪੰਜਾਬੀ ਦਾ ਪੇਪਰ ਮਾਨ ਸਾਹਿਬ ਨੇ ਲੈਤਾ ਵੀ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਉਹ ਪੇਪਰ ਨੂੰ ਸਹੀ ਸਾਬਤ ਨਹੀਂ ਕਰ ਸਕੀ ਆਮ ਆਦਮੀ ਪਾਰਟੀ ਦੀ ਸਰਕਾਰ ਕੋਰਟ ਦੇ ਵਿੱਚ। ਦੂਜੇ ਨੰਬਰ ਤੇ ਜਿਹੜੇ ਇਹ ਜੁਆਇਨਿੰਗ ਲੈਟਰ ਦਿੱਤੇ ਨੇਗੇ, ਇੱਕ ਤਰੀਕ ਨੂੰ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਜੀ, ਦੋ ਤਰੀਕ ਨੂੰ ਸਾਨੂੰ ਡੀਓਜ਼ ਕੋਲ ਜਾ ਕੇ ਆਪਣੇ ਜੁਆਇਨਿੰਗ ਲੈਟਰ ਕਲੈਕਟ ਕਰਨ ਲਈ ਕਿਹਾ ਗਿਆ। ਤਿੰਨ ਤਰੀਕ ਨੂੰ ਅਸੀਂ ਮੈਡੀਕਲ ਦੇ ਵਿੱਚ ਪਹੁੰਚੇ, ਜਿਹੜੇ ਬੱਚਿਆਂ ਨੇ ਚਾਰ ਤਰੀਕ ਤੱਕ ਮੈਡੀਕਲ ਕਰਾ ਲਿਆ ਉਹਨਾਂ ਨੂੰ ਜੁਆਇਨਿੰਗ ਦਿੱਤੀ ਗਈ। ਜਿਹੜੇ ਚਾਰ ਤਰੀਕ ਨੂੰ ਸਿਵਲ ਹਸਪੀਟਲ ਦੇ ਵਿੱਚ ਫਿੱਟ ਘੋਸ਼ਿਤ ਹੋ ਗਏ, ਸਰਕਾਰ ਦੀ ਨਾਕਾਮੀ ਕਰਕੇ ਜਾਂ ਪ੍ਰਬੰਧ ਕਰਕੇ ਜਿਹੜਾ ਸਿਵਲ ਸਰਜਨ ਹੈਗਾ, ਉਹ ਕਿਸੇ ਵੀ ਦਫ਼ਤਰ ਦੇ ਵਿੱਚ ਸ਼ਨੀਵਾਰ ਐਤਵਾਰ ਵਿਸ਼ੇਸ਼ ਤੌਰ ਤੇ ਨਹੀਂ ਬੈਠੇ। ਜਦੋਂ ਸਰਕਾਰ ਨੂੰ ਪਤਾ ਸੀ ਇਹ ਗੱਲ ਦਾ ਵੀ ਅਸੀਂ ਐਡਾ ਵੱਡਾ ਪ੍ਰਬੰਧ ਕਰ ਰਹੇ ਹਾਂ, ਕੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਤੀ ਕੋਈ ਵਿਸ਼ੇਸ਼ ਪੈਨਲ ਦਾ ਪ੍ਰਬੰਧ ਕਰਦੀ ਮੈਡੀਕਲ ਦਾ? ਕਿਸੇ ਨੇ ਉੱਥੇ ਸੀਰੀਅਸ ਨਹੀਂ ਲੈਤਾ, ਜਿਹਦੇ ਕਰਕੇ ਬੱਚਿਆਂ ਦਾ ਮੈਡੀਕਲ ਨਹੀਂ ਹੋਇਆ। ਔਰ ਇੱਕ ਮੈਸੇਜ ਤੇ ਚਾਰ ਤਰੀਕ ਨੂੰ ਤਿੰਨ ਵਜੇ ਤੋਂ ਬਾਅਦ ਕਹਿੰਦੇ ਵੀ ਇਸ ਭਰਤੀ ਤੇ ਸਟੇ ਆ। ਹਾਲਾਂਕਿ ਇਸ ਦੇ ਵਿੱਚ ਵੀ ਇਹੋ ਜਿਹੇ ਕੈਂਡੀਡੇਟ ਨੇ ਜਿਹੜੇ ਬਿਨਾਂ ਮੈਡੀਕਲ ਤੋਂ ਜੁਆਇਨ ਕੀਤੇ ਗਏ ਨੇ।
ਅੱਛਾ।
ਪਰ ਇੱਕ ਹੋਰ ਤੁਹਾਨੂੰ ਨਾਲ ਦੱਸਦਾ ਜੀ, ਸੇਮ ਕੰਡੀਸ਼ਨ ਬਣੀ ਸੀ ਛਿਆਹਠ ਸੌ ਪੈਂਤੀ ਵੇਲੇ ਇਸੇ ਤਰੀਕੇ ਨਾਲ। ਆ ਉਹਦੇ ਵਿੱਚ ਕੀ ਕੀਤਾ ਸੀ? ਉਹਦੇ ਵਿੱਚ ਬਕਾਇਦਾ ਡਿਪਾਰਟਮੈਂਟ ਨੇ ਪਰਮਿਟ ਕੀਤਾ ਸੀਗਾ, ਪਰਮਿਸ਼ਨ ਦਿੱਤੀ ਸੀ ਵੀ ਤੁਸੀਂ ਵਿਦਆਊਟ ਮੈਡੀਕਲ ਆਪਣੇ ਸਕੂਲਾਂ ਦੇ ਵਿੱਚ ਜੁਆਇਨ ਕਰ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਪੰਦਰਾਂ ਦਿਨਾਂ ਦੇ ਪੀਰੀਅਡ ਦੌਰਾਨ ਆਪਣਾ ਮੈਡੀਕਲ ਜਮ੍ਹਾਂ ਕਰਵਾ ਸਕਦੇ ਹੋ। ਪਰ ਇਸ ਉਨਾਹਠ ਚੁਰਾਨਵੇਂ ਭਰਤੀ ਤੇ ਨਾਲੇ ਤਾਂ ਸਰਕਾਰ ਦਾ ਸਿੱਖਿਆ ਮਾਡਲ ਪੂਰੀ ਤਰ੍ਹਾਂ ਫੇਲ ਹੋਇਆ, ਉਹਦੀ ਫੂਕ ਨਿਕਲੀ ਆ, ਔਰ ਦੂਸਰੇ ਨੰਬਰ ਤੇ ਸਿਹਤ ਦਾ ਜਿਹੜਾ ਇਹ ਮਾਡਲ ਕਹਿ ਰਹੇ ਨੇਗੇ ਵੀ ਅਸੀਂ ਸਿੱਖਿਆ ਔਰ ਸਿਹਤ ਤੇ ਕੰਮ ਕਰਦੇ ਆ, ਆਹ ਸਬੂਤ ਬੈਠੇ ਨੇ ਜਿਹੜੇ ਸਿਹਤ ਦੇ ਵਿਭਾਗ 'ਚ ਵੀ ਫੂਕ ਨਿਕਲ ਗਈ ਜਿਨ੍ਹਾਂ ਤੋਂ ਕੱਖ ਨਹੀਂ ਹੋਇਆ, ਔਰ ਸਿੱਖਿਆ ਦੇ ਵਿਭਾਗ 'ਚ ਵੀ ਫੂਕ ਨਿਕਲ ਗਈ ਜਿਨ੍ਹਾਂ ਤੋਂ ਕੱਖ ਨਹੀਂ ਹੋਇਆ।
ਅੱਛਾ, ਮੈਂ ਇਸੇ ਗੱਲ
ਚੰਗੇ ਜਮਾਤਾਂ ਤਿਆਰ ਕੀਤੀਆਂ ਨੇ, ਪਰ ਮੈਨੂੰ ਇੱਕ ਗੱਲ ਦੱਸੋ ਕਿ ਘਰ ਦੇ ਵਿੱਚ ਜਦੋਂ ਕੋਈ ਰਹਿੰਦਾ ਹੀ ਨਾ ਹੋਵੇ ਤਾਂ ਕੀ ਉਹ ਘਰ ਨੂੰ ਘਰ ਕਹਿ ਸਕਦੇ ਆ? ਜੇਕਰ ਉਸ ਵਿੱਚ ਟੀਚਰ ਹੀ ਨਹੀਂ ਹੈਗੇ, ਅਧਿਆਪਕ ਹੀ ਨਹੀਂ ਹੈਗੇ, ਜਿਨ੍ਹਾਂ ਜਵਾਕਾਂ ਨੂੰ ਪੜ੍ਹਾਉਣਾ ਹੈ, ਅਗਰ ਉਹੀ ਸ਼ਖਸ ਹੀ ਨਹੀਂ ਉੱਥੇ ਹੈਗਾ ਜੀ, ਸ਼ਖਸੀਅਤ ਉਹ ਮੌਜੂਦ ਹੀ ਨਹੀਂ ਹੈਗੀ, ਉਹਨਾਂ ਨੂੰ ਸੜਕਾਂ ਤੇ ਬੈਠਣਾ ਪੈ ਰਿਹਾ, ਤਾਂ ਮੈਨੂੰ ਦੱਸੋ ਤੁਹਾਡੇ ਦੁਆਰਾ ਬਣਾਏ ਸਕੂਲ, ਤੁਹਾਡੇ ਦੁਆਰਾ ਬਣਾਈਆਂ ਜਮਾਤਾਂ ਮੈਨੂੰ ਦੱਸੋ ਕਿਹੜੇ ਕੰਮ ਦੀਆਂ?
ਅੱਛਾ, ਤੇ ਹੁਣ ਜਿਹੜਾ ਇਹਨਾਂ ਵੱਲੋਂ ਦਾਅਵਾ ਕੀਤਾ ਗਿਆ, ਇੰਨੀ ਵਾਹ ਵਾਹ ਖੱਟੀ ਗਈ, ਪੱਚੀ ਸੌ ਟੀਚਰ ਕਹਿੰਦੇ ਅਸੀਂ ਜੁਆਇਨ ਕਰਾ ਲਏ, ਮੁੱਖ ਮੰਤਰੀ ਕਹਿੰਦੇ ਅਸੀਂ ਬਵੰਜਾ ਤਰਵੰਜਾ ਹਜ਼ਾਰ ਤੋਂ ਜ਼ਿਆਦਾ ਜਿਹੜੇ ਟੀ- ਅਹ ਜਿਹੜੇ ਭਰਤੀਆਂ ਕਰਾਤੀਆਂ, ਨੌਕਰੀਆਂ ਦੇਤੀਆਂ, ਫਿਰ ਉਹ ਦਾਅਵਿਆਂ ਨੂੰ ਕਿਵੇਂ ਦੇਖਦੇ ਹੋ?
ਸਰ, ਮੇਰੇ ਮਾਇਨੇ ਵਿੱਚ ਤਾਂ ਮੈਂ ਅੱਗੇ ਵੀ ਕਹਿ ਚੁੱਕਿਆ, ਇੱਕ ਅਪ੍ਰੈਲ ਨੂੰ ਸਾਨੂੰ ਨਿਯੁਕਤੀ ਪੱਤਰ ਮਿਲੇ ਸੀ। ਮੈਨੂੰ ਅੱਜ ਲੱਗਦਾ ਕਿ ਅਸੀਂ ਅਪ੍ਰੈਲ ਫੂਲ ਬਣ ਗਏ, ਸਾਨੂੰ ਝੂਠਾ ਠਹਿਰਾਇਆ ਗਿਆ। ਅੱਜ ਕਾਲੇ ਰੰਗ ਦਾ ਕਾਲੇ ਰੰਗ ਦਾ ਮੈਂ ਨਿਯੁਕਤੀ ਪੱਤਰ ਇਸੇ ਕਰਕੇ ਲੈ ਕੇ ਆਇਆ, ਇਹ ਕਾਲਾ ਹੀ ਸੀ ਜੀ, ਰੰਗੀਨ ਇਹਨਾਂ ਨੇ ਸਿਰਫ ਕਰਕੇ ਦਿੱਤਾ ਸਿਰਫ ਵਿਖਾਵੇ ਵਾਸਤੇ, ਅਸਲ ਦੇ ਵਿੱਚ ਇਸ ਦਾ ਰੰਗ ਇਹ ਹੈ।
ਰੰਗ ਰੰਗਲਾ ਨਹੀਂ ਸੀ, ਇਹ ਤਾਂ ਰੰਗਲਾ ਦਿੱਤਾ ਤਾਂ ਤੁਹਾਨੂੰ ਰੰਗਲਾ ਹੀ ਹੈ।
ਬਸ ਮੈਂ ਕਿਹਾ ਜੀ ਉਹ ਇੱਕ ਦਿਨ ਵਾਸਤੇ ਹੀ ਰੰਗਲਾ ਸੀ, ਅਗਲੇ ਦਿਨ ਆਹ ਰੰਗ ਹੋ ਗਿਆ ਜੀ ਉਸਦਾ, ਜਦੋਂ ਘਰ ਪਹੁੰਚਣ ਦਾ ਰੰਗ ਫੇਡ ਹੋ ਗਿਆ, ਵਿੱਚੋਂ ਆਹ ਰੰਗ ਨਿਕਲਿਆ ਜੀ।
ਹੂੰ ਹੂੰ ਹੂੰ
ਦਿੱਤਾ ਸਾਨੂੰ ਇਹ ਸੀ, ਘਰ ਪਹੁੰਚਦਿਆਂ ਤੱਕ ਇਹ ਹੋ ਗਿਆ ਜੀ ਚਾਰ ਤਰੀਕ ਦੀ ਸ਼ਾਮ ਨੂੰ, ਆਹ ਰੰਗ ਅਸਲ ਹੈ ਉਸਦਾ।
ਹੂੰ ਹੂੰ
ਮੈਂ ਨਹੀਂ ਮੰਨਦਾ ਜੀ ਕਿ ਸਾਨੂੰ ਸਤਾਈ ਸੌ ਬੰਦਿਆਂ ਨੂੰ ਨਿਯੁਕਤੀ ਮਿਲੀ ਹੈ ਜੀ। ਆਹ ਬੈਠੇ ਆ ਜੀ, ਸਤਾਈ ਸੌ ਬੰਦਾ ਸਾਨੂੰ ਦਿਖਾ ਦਿਓ, ਸਾਨੂੰ ਸਤਾਈ ਸੌ ਬੰਦਾ ਸਕੂਲਾਂ 'ਚ ਦਿਖਾ ਦਿਓ ਜਿਨ੍ਹਾਂ ਨੂੰ ਤੁਸੀਂ ਨਿਯੁਕਤੀ ਦਿਖਾਈ ਸੀ ਵੀ ਅਸੀਂ ਸਤਾਈ ਸੌ ਬੰਦਾ ਨਿਯੁਕਤ ਕਰ ਦਿੱਤਾ।
ਵੈਸੇ ਗੱਲ ਤਾਂ ਪਤੇ ਦੀ ਆ, ਕਹਿੰਦੇ ਜੇ ਤੁਹਾਨੂੰ ਮਿਲ ਹੀ ਜਾਂ- ਗਿਆ ਸੀਗਾ, ਜੇ ਤੁਸੀਂ ਜੁਆਇਨ ਕਰ ਹੀ ਲੈਂਦੇ ਤਾਂ ਫਿਰ ਇੱਥੇ ਕਿਉਂ ਬੈਠੇ? ਤਾਂ ਕਾਇਦੇ ਦੀ ਗੱਲ ਹੈ। ਹੁਣ ਅੱਗੇ ਕੀ ਕਰਨਾ ਜੀ ਤੁਸੀਂ? ਗੱਲਬਾਤ ਅੱਗੇ ਕੋਈ ਸੋਚੀ ਆ? ਡੀਪੀਆਈ ਦਫ਼ਤਰ ਦੇ ਮੂਹਰੇ ਤਾਂ ਬਹਿ ਗਏ, ਕੋਈ ਅੰਦਰੋਂ ਬਾਹਰ ਆਇਆ ਤੁਹਾਨੂੰ ਪੁੱਛਣ ਦੱਸਣ ਕੋਈ ਗੱਲਬਾਤ?
ਦੇਖੋ ਜੀ, ਅੰਦਰੋਂ ਬਾਹਰ ਆਉਂਦੇ ਆ ਨਾ ਜਦੋਂ ਪੁੱਛਣ ਲਈ, ਸਿਰਫ ਇੰਨਾ ਕਹਿਣ ਲਈ ਆ ਰਹੇ ਆ ਕਿ ਪੰਜ ਮਿੰਟ ਲਈ ਗੇਟ ਖੋਲ ਦਿਓ, ਅਸੀਂ ਇੱਧਰ ਨੂੰ ਜਾਣਾ, ਕੋਈ ਕਹਿੰਦਾ ਮੈਂ ਬਾਹਰ ਨੂੰ ਜਾਣਾ, ਕੋਈ ਜ਼ਰੂਰੀ ਕੰਮ ਹੈ।
ਹੂੰ ਹੂੰ
ਅਸੀਂ ਵਿਹਲੇ ਨਹੀਂ ਬੈਠੇ ਜੀ, ਸਾਰੇ ਹੀ ਆਪਣਾ ਆਪਣਾ ਘਰ-ਬਾਰ ਛੱਡ ਕੇ ਇੱਥੇ ਬੈਠੇ ਨੇ, ਕੋਈ ਜ਼ਬਰਦਸਤੀ ਨਹੀਂ ਬੈਠੇ।
ਅੰਦਰੋਂ ਸਾਨੂੰ ਪੁੱਛਣ ਲਈ ਕੋਈ ਨਹੀਂ ਆਇਆ। ਸਾਡੀ ਸਿਰਫ ਇੱਕ ਹੀ ਮੰਗ ਹੈ ਕਿ ਭਰਤੀ ਦੀ ਨਾ ਤਾਂ ਕੋਈ ਲੈਟਰ ਆਈ ਹੈ ਰੋਕਣ ਦੀ, ਨਾ ਕਿਸੇ ਕੋਰਟ ਦਾ ਸਟੇ ਆਇਆ। ਸਾਡੀ ਸਿਰਫ ਇੱਕ ਮੰਗ ਹੈ ਕਿ ਭਰਤੀ ਨੂੰ ਤੋਰੋ। ਇਹਦੇ ਤੇ ਕੋਈ ਰੋਕ ਦਾ ਕਿਸੇ ਦਾ ਨਾ ਕੋਰਟ ਦਾ ਹੁਕਮ ਹੈ, ਨਾ ਤੁਹਾਡਾ ਕੋਈ ਅਫੀਸ਼ੀਅਲ ਲੈਟਰ ਹੈ। ਇਸ ਭਰਤੀ ਨੂੰ ਜਲਦ ਤੋਂ ਜਲਦ ਤੋਰੋ। ਇਸ ਤੇ ਕੋਈ ਰੋਕ ਲਾਉਣ ਦਾ ਤੁਹਾਡਾ ਹੱਕ ਨਹੀਂ ਬਣਦਾ ਪੰਜਾਬ ਸਰਕਾਰ ਦਾ। ਇਹ ਸਾਰਿਆਂ ਦੀ ਮਿਹਨਤ ਹੈ। ਇੱਥੇ ਕੋਈ ਕਿਸੇ ਮਜਬੂਰੀ ਕਾਰਨ ਬੈਠਾ ਹੈ, ਕਿਸੇ ਦੇ ਘਰ ਦੀ ਕੋਈ ਮਜਬੂਰੀ ਹੈ, ਉਹ ਮਜਬੂਰੀਆਂ ਤੁਸੀਂ ਹੱਕ ਮਾਰ ਰਹੇ ਹੋ। ਪੰਜਾਬ ਸਰਕਾਰ ਨੂੰ ਪੰਜਾਬ ਦੇ ਲੋਕਾਂ ਦਾ ਹੱਕ ਮਾਰਨ ਦਾ ਕਿਸੇ ਨੇ ਵੀ ਫਰਮਾਨ ਜਾਰੀ ਨਹੀਂ ਕੀਤਾ ਹੋਇਆ। ਪੰਜਾਬ ਸਰਕਾਰ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ, ਜਿਹੜੇ ਝੂਠੇ ਵਾਅਦੇ ਉਹਨਾਂ ਨੇ ਸਰਕਾਰਾਂ ਲੈਣ ਵਾਲੇ ਝੂਠੀਆਂ ਰੇਵੜੀਆਂ ਵੇਚੀਆਂ ਨੇ, ਤਾਂ ਕਿਰਪਾ ਕਰਕੇ ਉਹਨਾਂ ਦੇ ਖਰੇ ਉਤਰਨ ਦਾ ਕਿਰਪਾਲਤਾ ਕਰ ਲਓ। ਅਸੀਂ ਸਾਰੇ ਇੱਥੇ ਬਹੁਤ ਤੰਗ ਆ। ਪੰਜਾਬ ਦੀ ਸਾਰੀ ਜਨਤਾ ਹੀ ਅੱਜ ਉੱਠ ਉੱਠ ਕੇ ਕਹਿ ਰਹੀ ਹੈ ਕਿ ਜਿਹੜੇ ਝੂਠੇ ਵਾਅਦੇ ਇਲੈਕਸ਼ਨਾਂ ਵੇਲੇ ਕੀਤੇ ਗਏ ਸੀ, ਉਹ ਝੂਠੇ ਹੀ ਸੀ, ਉਹ ਝੂਠੇ ਸੀ। ਜਿਹੜੀ ਆ ਸ਼ਕਲ ਅਸੀਂ ਕਮੇਡੀ 'ਚ ਦੇਖਦੇ ਹੁੰਦੇ ਸੀ ਜੁਗਨੂ ਦੀ, ਇਹ ਉਹੀ ਜੁਗਨੂ ਹੈ। ਅੱਜ ਪਹਿਲਾਂ ਕਮੇਡੀ ਮਜ਼ਾਕ।
ਨਿਯੁਕਤੀ ਪੱਤਰ ਵੰਡ ਰਹੇ ਆ ਤੇ ਇਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਅੱਜ ਤੁਹਾਡੇ ਸਾਹਮਣੇ ਆ, ਅਸੀਂ ਇੱਥੇ ਬੈਠੇ ਆ ਡੀਪੀਆਈ ਦੇ ਸਾਹਮਣੇ, ਜਦ ਕਿ ਕੋਰਟ ਵੱਲੋਂ ਕੋਈ ਵੀ ਸਾਨੂੰ ਹਾਂਜੀ, ਦੋ ਸਾਲ ਹੋ ਗਏ ਸਾਨੂੰ ਰੁਲਦਿਆਂ ਨੂੰ।
ਤੁਸੀਂ ਤਾਂ ਪਹਿਲਾਂ ਵੀ ਬੈਠੇ ਸੀ ਮੇਰੇ ਖਿਆਲ।
ਪਹਿਲਾਂ ਅਸੀਂ ਸਰ ਸਿੱਖਿਆ ਮੰਤਰੀ ਦੇ ਪਿੰਡ ਬੈਠੇ ਸੀਗੇ, ਫਿਰ ਅਸੀਂ ਇੱਥੇ ਆਏ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀਗੀ ਵੀ ਤੁਹਾਨੂੰ ਕੋਈ ਰੋਕ ਨਹੀਂ ਹੈਗੀ, ਜਦ ਕਿ ਕੋਰਟ ਵੱਲੋਂ ਕੋਈ ਰੋਕ ਨਹੀਂ ਹੈਗੀ। ਇਹਨਾਂ ਨੇ ਆਪ ਹੀ ਕਾਲ ਕਰਕੇ ਇਹ ਕਿਹਾ ਵੀ ਹਾਂ, ਇਹਨਾਂ ਦੀ ਭਰਤੀ ਰੋਕੀ ਜਾਵੇ, ਜਾਂ ਤਾਂ ਕੋਈ ਲਿਖਤੀ ਸਟੇ ਹੋਵੇ ਅਸੀਂ ਤਾਂ ਵੀ ਮੰਨੀਏ। ਕੋਈ ਲਿਖਤੀ ਸਟੇ ਨਹੀਂ ਹੈਗੀ ਸਾਡੀ।
ਤੁਸੀਂ।
ਹਾਂਜੀ।